ਪਾਣੀ ਨੂੰ ਲੈ ਕੇ ਜੁੰਡਮ ਜੁੰ*ਡੀ ਹੋਈਆਂ ਔਰਤਾਂ, ਔਰਤਾਂ ਦਾ ਪੈ ਗਿਆ ਜੱਫ। ਮਿੰਟਾਂ ਸਕਿੰਟਾਂ 'ਚ ਗਲੀ ਬਣ ਗਈ ਕੁਸ਼ਤੀ ਦਾ ਮੈਦਾਨ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਗਰਮੀ ਦੌਰਾਨ ਸ਼ਹਿਰਾਂ 'ਚ ਪਾਣੀ ਦੀ ਬਹੁਤ ਵੱਡੀ ਕਮੀ ਹੁੰਦੀ ਹੈ, ਜਿਸ ਕਾਰਨ ਕਈ ਵਾਰ ਵੱਡੇ ਵੱਡੇ ਝਗੜੇ ਵੀ ਹੁੰਦੇ ਨੇ। ਉਹਨਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੁੰਦੀਆਂ ਨੇ, ਲੋਕ ਉਹਨਾਂ ਨੂੰ ਇੱਕ ਦੂਜੇ ਨਾਲ ਸ਼ੇਅਰ ਕਰਦੇ ਨੇ। ਇੰਨੀ ਦਿਨ ਇੱਕ ਅਜਿਹਾ ਵੀਡੀਓ ਸਾਹਮਣੇ ਆਇਆ ਜਿੱਥੇ ਦੋ ਔਰਤਾਂ ਪਾਣੀ ਭਰਨ ਨੂੰ ਲੈ ਕੇ ਇੱਕ ਦੂਜੇ ਨਾਲ ਲੜਨ ਲੱਗ ਜਾਂਦੀਆਂ ਨੇ ਅਤੇ ਕੁਝ ਹੀ ਦੇਰ 'ਚ ਗਲੀ ਕੁਸ਼ਤੀ ਦੇ ਅਖਾੜੇ 'ਚ ਬਦਲ ਜਾਂਦੀ ਹੈ ਅਤੇ ਹਰ ਕੋਈ ਇੱਕ ਦੂਜੇ ਨੂੰ ਦੁਸ਼ਮਣਾਂ ਵਾਂਗ ਮਾਰਨ ਲੱਗ ਪੈਂਦਾ ਹੈ। ਇਹ ਵਾਇਰਲ ਵੀਡੀਓ ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਦਾ ਦੱਸਿਆ ਜਾ ਰਿਹਾ। ਜਿਵੇਂ ਹੀ ਪਾਣੀ ਦਾ ਟੈਂਕਰ ਇਲਾਕੇ 'ਚ ਪਹੁੰਚਿਆ, ਇਸ ਨੂੰ ਲੈ ਕੇ ਝਗੜਾ ਸ਼ੁਰੂ ਹੋ ਗਿਆ। ਇਹ ਹੰਗਾਮੇ ਨਾਲ ਸ਼ੁਰੂ ਹੋਇਆ ਅਤੇ ਅੰਤ 'ਚ ਮਾਮਲਾ ਹੱਥੋਂ ਪਾਈ ਤੱਕ ਪਹੁੰਚ ਗਿਆ। ਨੇੜੇ ਖੜੇ ਇੱਕ ਵਿਅਕਤੀ ਨੇ ਇਸ ਨੂੰ ਆਪਣੇ ਕੈਮਰੇ 'ਚ ਰਿਕਾਰਡ ਕਰ ਲਿਆ, ਜੋ ਹੁਣ ਲੋਕਾਂ 'ਚ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਣੀ ਦਾ ਟੈਂਕਰ ਗਲੀ 'ਚ ਆ ਕੇ ਰੁਕ ਗਿਆ ਅਤੇ ਲੋਕ ਪਾਣੀ ਲਈ ਲੰਮੀਆਂ ਲਾਈਨਾਂ 'ਚ ਖੜ ਗਏ। ਇਸ ਦੌਰਾਨ ਇਸ ਗੱਲ ਤੇ ਬਹਿਸ ਸ਼ੁਰੂ ਹੋ ਜਾਂਦੀ ਹੈ ਕਿ ਪਾਣੀ ਪਹਿਲਾਂ ਕੌਣ ਭਰੇਗਾ। ਨਤੀਜਾ ਇਹ ਹੁੰਦਾ ਕਿ ਇਹ ਬਹਿਸਬਾਜ਼ੀ ਹੱਥੋਂ ਪਾਈ 'ਚ ਬਦਲ ਜਾਂਦੀ ਹੈ। ਇੱਕ ਨੌਜਵਾਨ ਨੇ ਤੌਲੀਆ ਲਪੇਟਿਆ ਹੋਇਆ ਅਤੇ ਉਸ ਨਾਲ ਖੜਾ ਇੱਕ ਛੋਟਾ ਬੱਚਾ ਵੀ ਲੜਾਈ 'ਚ ਕੁੱਟ ਪੈਂਦਾ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਮਾਸੂਮ ਦਿਖਣ ਵਾਲਾ ਬੱਚਾ ਉੱਥੇ ਲੜ ਰਹੀਆਂ ਔਰਤਾਂ ਨੂੰ ਬੁਰੀ ਤਰ੍ਹਾਂ ਲੱਤਾਂ ਮਾਰਨ ਲੱਗ ਪੈਂਦਾ ਹੈ। ਪਾਣੀ ਨੂੰ ਲੈ ਕੇ ਜੁੰਡਮ ਜੁੰ*ਡੀ ਹੋਈਆਂ ਔਰਤਾਂ, ਔਰਤਾਂ ਦਾ ਪੈ ਗਿਆ ਜੱਫ। ਮਿੰਟਾਂ ਸਕਿੰਟਾਂ 'ਚ ਗਲੀ ਬਣ ਗਈ ਕੁਸ਼ਤੀ ਦਾ ਮੈਦਾਨ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਗਰਮੀ ਦੌਰਾਨ ਸ਼ਹਿਰਾਂ 'ਚ ਪਾਣੀ ਦੀ ਬਹੁਤ ਵੱਡੀ ਕਮੀ ਹੁੰਦੀ ਹੈ, ਜਿਸ ਕਾਰਨ ਕਈ ਵਾਰ ਵੱਡੇ ਵੱਡੇ ਝਗੜੇ ਵੀ ਹੁੰਦੇ ਨੇ। ਉਹਨਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੁੰਦੀਆਂ ਨੇ, ਲੋਕ ਉਹਨਾਂ ਨੂੰ ਇੱਕ ਦੂਜੇ ਨਾਲ ਸ਼ੇਅਰ ਕਰਦੇ ਨੇ। ਇੰਨੀ ਦਿਨ ਇੱਕ ਅਜਿਹਾ ਵੀਡੀਓ ਸਾਹਮਣੇ ਆਇਆ ਜਿੱਥੇ ਦੋ ਔਰਤਾਂ ਪਾਣੀ ਭਰਨ ਨੂੰ ਲੈ ਕੇ ਇੱਕ ਦੂਜੇ ਨਾਲ ਲੜਨ ਲੱਗ ਜਾਂਦੀਆਂ ਨੇ ਅਤੇ ਕੁਝ ਹੀ ਦੇਰ 'ਚ ਗਲੀ ਕੁਸ਼ਤੀ ਦੇ ਅਖਾੜੇ 'ਚ ਬਦਲ ਜਾਂਦੀ ਹੈ ਅਤੇ ਹਰ ਕੋਈ ਇੱਕ ਦੂਜੇ ਨੂੰ ਦੁਸ਼ਮਣਾਂ ਵਾਂਗ ਮਾਰਨ ਲੱਗ ਪੈਂਦਾ ਹੈ। ਇਹ ਵਾਇਰਲ ਵੀਡੀਓ ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਦਾ ਦੱਸਿਆ ਜਾ ਰਿਹਾ। ਜਿਵੇਂ ਹੀ ਪਾਣੀ ਦਾ ਟੈਂਕਰ ਇਲਾਕੇ 'ਚ ਪਹੁੰਚਿਆ, ਇਸ ਨੂੰ ਲੈ ਕੇ ਝਗੜਾ ਸ਼ੁਰੂ ਹੋ ਗਿਆ। ਇਹ ਹੰਗਾਮੇ ਨਾਲ ਸ਼ੁਰੂ ਹੋਇਆ ਅਤੇ ਅੰਤ 'ਚ ਮਾਮਲਾ ਹੱਥੋਂ ਪਾਈ ਤੱਕ ਪਹੁੰਚ ਗਿਆ। ਨੇੜੇ ਖੜੇ ਇੱਕ ਵਿਅਕਤੀ ਨੇ ਇਸ ਨੂੰ ਆਪਣੇ ਕੈਮਰੇ 'ਚ ਰਿਕਾਰਡ ਕਰ ਲਿਆ, ਜੋ ਹੁਣ ਲੋਕਾਂ 'ਚ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਣੀ ਦਾ ਟੈਂਕਰ ਗਲੀ 'ਚ ਆ ਕੇ ਰੁਕ ਗਿਆ ਅਤੇ ਲੋਕ ਪਾਣੀ ਲਈ ਲੰਮੀਆਂ ਲਾਈਨਾਂ 'ਚ ਖੜ ਗਏ। ਇਸ ਦੌਰਾਨ ਇਸ ਗੱਲ ਤੇ ਬਹਿਸ ਸ਼ੁਰੂ ਹੋ ਜਾਂਦੀ ਹੈ ਕਿ ਪਾਣੀ ਇਸ ਦੌਰਾਨ ਇਸ ਗੱਲ ਤੇ ਬਹਿਸ ਸ਼ੁਰੂ ਹੋ ਜਾਂਦੀ ਹੈ ਕਿ ਪਾਣੀ ਪਹਿਲਾਂ ਕੌਣ ਭਰੇਗਾ। ਨਤੀਜਾ ਇਹ ਹੁੰਦਾ ਕਿ ਇਹ ਬਹਿਸਬਾਜ਼ੀ ਹੱਥੋਂ ਪਾਈ 'ਚ ਬਦਲ ਜਾਂਦੀ ਹੈ। ਇੱਕ ਨੌਜਵਾਨ ਨੇ ਤੌਲੀਆ ਲਪੇਟਿਆ ਹੋਇਆ ਅਤੇ ਉਸ ਨਾਲ ਖੜਾ ਇੱਕ ਛੋਟਾ ਬੱਚਾ ਵੀ ਲੜਾਈ 'ਚ ਕੁੱਟ ਪੈਂਦਾ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਮਾਸੂਮ ਦਿਖਣ ਵਾਲਾ ਬੱਚਾ ਉੱਥੇ ਲੜ ਰਹੀਆਂ ਔਰਤਾਂ ਨੂੰ ਬੁਰੀ ਤਰ੍ਹਾਂ ਲੱਤਾਂ ਮਾਰਨ ਲੱਗ ਪੈਂਦਾ ਹੈ। ਪਾਣੀ ਨੂੰ ਲੈ ਕੇ ਜੁੰਡਮ ਜੁੰ*ਡੀ ਹੋਈਆਂ ਔਰਤਾਂ, ਔਰਤਾਂ ਦਾ ਪੈ ਗਿਆ ਜੱਪ। ਮਿੰਟਾਂ ਸਕਿੰਟਾਂ 'ਚ ਗਲੀ ਬਣ ਗਈ ਕੁਸ਼ਤੀ ਦਾ ਮੈਦਾਨ। ਵੀਡੀਓ ਸੋਸ਼ਲ ਮੀਡੀਆ ਤੇ ਖੂਬ ਹੋ ਰਹੀ ਹੈ ਵਾਇਰਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ਗਰਮੀ ਦੌਰਾਨ ਸ਼ਹਿਰਾਂ 'ਚ ਪਾਣੀ ਦੀ ਬਹੁਤ ਵੱਡੀ ਕਮੀ ਹੁੰਦੀ ਹੈ, ਜਿਸ ਕਾਰਨ ਕਈ ਵਾਰ ਵੱਡੇ ਵੱਡੇ ਝਗੜੇ ਵੀ ਹੁੰਦੇ ਨੇ। ਉਹਨਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਵਾਇਰਲ ਹੁੰਦੀਆਂ ਨੇ, ਲੋਕ ਉਹਨਾਂ ਨੂੰ ਇੱਕ ਦੂਜੇ ਨਾਲ ਸ਼ੇਅਰ ਕਰਦੇ ਨੇ। ਇੰਨੀ ਦਿਨ ਇੱਕ ਅਜਿਹਾ ਵੀਡੀਓ ਸਾਹਮਣੇ ਆਇਆ ਜਿੱਥੇ ਦੋ ਔਰਤਾਂ ਪਾਣੀ ਭਰਨ ਨੂੰ ਲੈ ਕੇ ਇੱਕ ਦੂਜੇ ਨਾਲ ਲੜਨ ਲੱਗ ਜਾਂਦੀਆਂ ਨੇ ਅਤੇ ਕੁਝ ਹੀ ਦੇਰ 'ਚ ਗਲੀ ਕੁਸ਼ਤੀ ਦੇ ਅਖਾੜੇ 'ਚ ਬਦਲ ਜਾਂਦੀ ਹੈ ਅਤੇ ਹਰ ਕੋਈ ਇੱਕ ਦੂਜੇ ਨੂੰ ਦੁਸ਼ਮਣਾਂ ਵਾਂਗ ਮਾਰਨ ਲੱਗ ਪੈਂਦਾ ਹੈ। ਇਹ ਵਾਇਰਲ ਵੀਡੀਓ ਉੱਤਰ ਪ੍ਰਦੇਸ਼ ਦੇ ਗਾਜ਼ੀਆਬਾਦ ਦਾ ਦੱਸਿਆ ਜਾ ਰਿਹਾ। ਜਿਵੇਂ ਹੀ ਪਾਣੀ ਦਾ ਟੈਂਕਰ ਇਲਾਕੇ 'ਚ ਪਹੁੰਚਿਆ, ਇਸ ਨੂੰ ਲੈ ਕੇ ਝਗੜਾ ਸ਼ੁਰੂ ਹੋ ਗਿਆ। ਇਹ ਹੰਗਾਮੇ ਨਾਲ ਸ਼ੁਰੂ ਹੋਇਆ ਅਤੇ ਅੰਤ 'ਚ ਮਾਮਲਾ ਹੱਥੋਂ ਪਾਈ ਤੱਕ ਪਹੁੰਚ ਗਿਆ। ਨੇੜੇ ਖੜੇ ਇੱਕ ਵਿਅਕਤੀ ਨੇ ਇਸ ਨੂੰ ਆਪਣੇ ਕੈਮਰੇ 'ਚ ਰਿਕਾਰਡ ਕਰ ਲਿਆ, ਜੋ ਹੁਣ ਲੋਕਾਂ 'ਚ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪਾਣੀ ਦਾ ਟੈਂਕਰ ਗਲੀ 'ਚ ਆ ਕੇ ਰੁਕ ਗਿਆ ਅਤੇ ਲੋਕ ਪਾਣੀ ਲਈ ਲੰਮੀਆਂ ਲਾਈਨਾਂ 'ਚ ਖੜ ਗਏ। ਇਸ ਦੌਰਾਨ ਇਸ ਗੱਲ ਤੇ ਬਹਿਸ ਸ਼ੁਰੂ ਹੋ ਜਾਂਦੀ ਹੈ ਕਿ ਪਾਣੀ ਇਸ ਦੌਰਾਨ ਇਸ ਗੱਲ ਤੇ ਬਹਿਸ ਸ਼ੁਰੂ ਹੋ ਜਾਂਦੀ ਹੈ ਕਿ ਪਾਣੀ ਪਹਿਲਾਂ ਕੌਣ ਭਰੇਗਾ। ਨਤੀਜਾ ਇਹ ਹੁੰਦਾ ਕਿ ਇਹ ਬਹਿਸਬਾਜ਼ੀ ਹੱਥੋਂ ਪਾਈ 'ਚ ਬਦਲ ਜਾਂਦੀ ਹੈ। ਇੱਕ ਨੌਜਵਾਨ ਨੇ ਤੌਲੀਆ ਲਪੇਟਿਆ ਹੋਇਆ ਅਤੇ ਉਸ ਨਾਲ ਖੜਾ ਇੱਕ ਛੋਟਾ ਬੱਚਾ ਵੀ ਲੜਾਈ 'ਚ ਕੁੱਟ ਪੈਂਦਾ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਮਾਸੂਮ ਦਿਖਣ ਵਾਲਾ ਬੱਚਾ ਉੱਥੇ ਲੜ ਰਹੀਆਂ ਔਰਤਾਂ ਨੂੰ ਬੁਰੀ ਤਰ੍ਹਾਂ ਲੱਤਾਂ ਮਾਰਨ ਲੱਗ ਪੈਂਦਾ ਹੈ।